ਗੁਰੂ ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਰਤਾ ਪੁਰਖ ਚੈਨਲ ਤੇ ਆਪ ਸਭ ਜੀ ਦਾ ਨਿੱਘਾ ਸਵਾਗਤ ਹੈ। ਤਪੋ ਰਾਜ ਰਾਜੋ ਨਰਕ। ਪਹਿਲਾਂ ਤਪ ਕਰਦਾ ਹੈ ਇਨਸਾਨ ਸੁਖ ਸ਼ਾਂਤੀ ਲੈਣ ਵਾਸਤੇ, ਔਰ ਫਿਰ ਜਦੋਂ ਉਹਨੂੰ ਸੁਖ ਸ਼ਾਂਤੀ ਰਾਜ ਮਿਲ ਜਾਂਦਾ ਹੈ, ਫਿਰ ਉਹ ਪ੍ਰਮਾਤਮਾ ਨੂੰ ਭੁੱਲ ਕੇ ਖੋਟੇ ਕਰਮ ਕਰਦਾ ਹੈ, ਮਾੜੇ ਕਰਮ ਕਰਦਾ ਹੈ, ਔਰ ਫਿਰ ਉਸ ਨੂੰ ਨਰਕ ਮਿਲਦਾ ਹੈ। ਜਿਸ ਤਰ੍ਹਾਂ ਕਿ ਆਪਾਂ ਪਿਛਲੇ ਕੁਝ ਦਿਨਾਂ ਤੋਂ ਸਾਰਾ ਪੰਜਾਬ ਪਾਣੀ ਦੀ ਮਾਰ ਥੱਲੇ ਆਇਆ, ਆਪਾਂ ਸਾਰਿਆਂ ਨੇ ਇਸ ਸਤਾਪ ਨੂੰ ਝੱਲਿਆ। ਕਿੱਦਾਂ ਘਰਾਂ ਦੇ ਘਰ ਰੁੜ ਕੇ ਬਹਿ ਗਏ ਔਰ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ, ਜੀਵ ਜੰਤੂ ਪਸ਼ੂ ਪੰਛੀ ਆਪਣੀਆਂ ਜਾਨਾਂ ਗਵਾ ਗਏ। ਲੇਕਿਨ ਜਿਹੜੇ ਰਾਜੇ ਨੇ, ਰਾਜਿਆਂ ਦੇ ਕੰਨ ਤੇ ਜਿਉਂ ਨਹੀਂ ਸਰਕੀ। ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਪਿਆਰੀ ਸਾਧ ਸੰਗਤ ਜੀ, ਇਹ ਉਹ ਪਾਪ ਹੈ ਜਿਹੜਾ ਕਿ ਨਰਕ, ਜਿਹਨੇ ਨਰਕ ਦੇਣਾ ਹੀ ਦੇਣਾ ਹੈ, ਇਸ ਨੂੰ ਕੋਈ ਰੋਕ ਨਹੀਂ ਸਕਦਾ। ਕਈ ਵਾਰ ਸਾਡੇ ਨਾਲ ਵਿਚਾਰ ਗੋਸ਼ਟੀ ਕਰਨ ਦੇ ਟਾਈਮ ਤੇ ਬਹੁਤ ਸਾਰੇ ਸਰੀਰ ਇਸ ਪਾਸੇ ਨੂੰ ਕਹਿੰਦੇ ਹਨ ਕਿ ਜਿੰਨੇ ਲੋਕ ਅਮੀਰ ਹਨ ਜਾਂ ਗੁਨਾਹ ਕਰਦੇ ਹਨ ਉਹ ਸੁਖੀ ਹਨ, ਅਸੀਂ ਪਾਠ ਕਰਦੇ ਹਾਂ, ਅਸੀਂ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਸਾਡੇ ਘਰ ਵਿੱਚੋਂ ਦੁੱਖ ਨਹੀਂ ਜਾਂਦਾ ਜੀ, ਅਸੀਂ ਬਿਮਾਰੀਆਂ 'ਚ ਘਿਰੇ ਹੋਏ ਹਾਂ। ਐਸਾ ਕਿਉਂ? ਇਹਦੇ ਨਾਲੋਂ ਤਾਂ ਉਹ ਲੋਕ ਚੰਗੇ ਆ ਜਿਹੜੇ ਇਸ ਵਕਤ ਸੁਖੀ ਹਨ। ਪਿਆਰੀ ਸਾਧ ਸੰਗਤ ਜੀ, ਦਾਸ ਤੋਂ ਪਹਿਲਾਂ ਬਹੁਤ ਸਾਰੇ ਪ੍ਰਚਾਰਕਾਂ ਨੇ, ਬਹੁਤ ਸਾਰੇ ਮਹਾਤਮਾਵਾਂ ਨੇ ਇਸ ਵਿਸ਼ੇ ਦੇ ਉੱਤੇ ਗੱਲ ਕੀਤੀ ਹੋਈ ਹੈ। ਮੈਂ ਵੀ ਜ਼ਿਆਦਾ ਲੰਬੀ ਗੱਲ ਨਹੀਂ ਕਰ ਸਕਦਾ, ਪਰ ਫਿਰ ਵੀ ਇਹ ਇਹ ਜੋ ਰਾਜੇ ਹਨ ਜਾਂ ਕੋਈ ਵੀ ਵਿਅਕਤੀ ਹੈ ਜਿਹੜਾ ਕਿ ਅੱਜ ਦੀ ਡੇਟ ਵਿੱਚ ਜਿਹਦੇ ਹੱਥ ਵਿੱਚ ਹਕੂਮਤ ਹੈ, ਜਿਹਦੇ ਹੱਥ ਵਿੱਚ ਤਾਕਤ ਹੈ, ਪੈਸਾ ਹੈ, ਉਹ ਵਿਅਕਤੀ ਅਗਰ ਗੁਨਾਹ ਕਰ ਰਿਹਾ ਹੈ, ਜ਼ੁਲਮ ਕਰ ਰਿਹਾ ਹੈ, ਉਹ ਕੋਈ ਵੀ ਹੋ ਸਕਦਾ ਹੈ, ਚਾਹੇ ਉਹ ਸੂਬਾ ਲੈਵਲ ਤੇ ਹੈ, ਚਾਹੇ ਉਹ ਦੇਸ਼ ਲੈਵਲ ਤੇ ਹੈ, ਚਾਹੇ ਉਹ ਦੁਨੀਆ ਲੈਵਲ ਤੇ ਹੈ, ਵਰਲਡ ਲੈਵਲ ਤੇ ਹੈ। ਦੇਖੋ, ਪਰਮਾਤਮਾ ਦੇ ਅੱਗੇ ਕੋਈ ਵੀ ਕਿਸੇ ਦੀ ਔਕਾਤ ਨਹੀਂ ਹੈਗੀ। ਕਿਉਂ ਨਹੀਂ ਹੈਗੀ? ਕਿਉਂਕਿ ਅਸੀਂ ਜਿਸ ਪਰਮਾਤਮਾ ਦੀ ਗੱਲ ਕਰਦੇ ਹਾਂ, ਜਿਹਦੇ ਜਿਹਦੇ ਅੰਡਰ ਅਸੀਂ ਰਹਿੰਦੇ ਹਾਂ, ਇਹ ਧਰਤੀ ਬ੍ਰਹਮੰਡ ਦੇ ਵਿੱਚ ਇੱਕ ਰੇਤ ਦੇ ਕਣ ਵਾਂਗ ਹੈ ਔਰ ਇਸ ਤਰ੍ਹਾਂ ਦੀਆਂ ਕਰੋੜਾਂ ਹੀ ਧਰਤੀਆਂ ਹਨ। ਹੁਣ ਇਹਦੇ ਉੱਤੇ ਰਹਿਣ ਵਾਲੇ ਇਨਸਾਨ ਦੀ ਕਿਤਨੀ ਕੁ ਵੈਲਿਊ ਹੈ ਤੁਸੀਂ ਸਮਝ ਸਕਦੇ ਹੋ। ਲੇਕਿਨ ਆਪਾਂ ਹੁਣ ਸ਼ਰੀਰਾਂ ਕਰਕੇ, ਆਪਾਂ ਇਨਸਾਨ ਹੋਣ ਦੇ ਨਾਤੇ ਇਸ ਧਰਤੀ ਦੇ ਉੱਤੇ ਰਹਿ ਰਹੇ ਹਾਂ ਔਰ ਪਰਮਾਤਮਾ ਦੀ ਗੱਲ ਕਰ ਰਹੇ ਹਾਂ।
ਜੋ ਦੁੱਖ ਸੁੱਖ ਆਪਾਂ ਨੂੰ ਆਉਂਦਾ ਹੈ, ਉਹਦੇ ਮੁਤਾਬਕ ਇਹ ਸਾਰੀਆਂ ਵਿਚਾਰਾਂ ਬਣਦੀਆਂ ਜਾ ਰਹੀਆਂ ਹਨ ਔਰ ਆਪਾਂ ਸਾਰੇ ਇਸ ਮਾਇਆ ਜਾਲ ਦੇ ਵਿੱਚ ਉਲਝੇ ਹੋਏ ਹਾਂ। ਦਰਅਸਲ ਜੋ ਸੱਚਾਈ ਹੈ ਉਹ ਇਹ ਹੈ, ਤੁਸੀਂ ਥੀਏਟਰ ਸਿਨੇਮਾ ਘਰ ਵਿੱਚ ਤਕਰੀਬਨ ਤਕਰੀਬਨ ਨੜਿਨਵੇਂ ਪਰਸੈਂਟ ਨੌਂ ਪੁਆਇੰਟ ਤੱਕ ਲੋ ਤੇ ਇੱਕ ਪਿਕਚਰ ਆਉਂਦੀ ਆ, ਫੋਟੋ ਆਉਂਦੀ ਆ, ਉਹ ਹਿੱਲਦੀ ਵੀ ਆ, ਉਹਦੇ ਵਿੱਚ ਗੱਡੀਆਂ ਕਾਰਾਂ ਮਤਲਬ ਚੱਲਦੀਆਂ ਨੇ, ਬੰਦੇ ਤੁਰਦੇ ਫਿਰਦੇ ਆ, ਸਭ ਕੁਝ ਹੁੰਦਾ। ਲੇਕਿਨ ਆਪਾਂ ਜਦੋਂ ਦੇਖ ਰਹੇ ਹੁੰਦੇ ਆ, ਆਪਾਂ ਉਹਦੇ ਵਿੱਚ ਇਤਨੀ ਨਿਗਾਹ ਟਿਕਾਈ ਹੁੰਦੀ ਆ, ਆਪਾਂ ਮਨ ਚਿੱਤ ਕਰਕੇ ਉਹਦੇ ਵਿੱਚ ਖੁੱਭੇ ਹੁੰਦੇ ਆ ਕਿ ਇੱਕ ਟਾਈਮ ਤੇ ਆਪਾਂ ਨੂੰ ਰੋਣਾ ਵੀ ਆਉਂਦਾ ਉਹ ਸੀਨ ਦੇਖ ਕੇ, ਆਪਾਂ ਨੂੰ ਹਾਸਾ ਵੀ ਆਉਂਦਾ, ਆਪਾਂ ਕਈ ਵਾਰ ਦੁਖੀ ਵੀ ਹੋ ਜਾਂਦੇ ਹਾਂ। ਇਹ ਸਾਡੇ ਮਨ ਦੀ ਅਵਸਥਾ ਉਹ ਸੀਨ ਦੇਖ ਦੇਖ ਕੇ ਉੱਦਾਂ ਦੀ ਬਣਦੀ ਜਾਂਦੀ ਆ। ਕਈ ਵਾਰ ਆਪਾਂ ਨੂੰ ਗੁੱਸਾ ਵੀ ਆਉਂਦਾ ਕਿ ਇਹ ਕੰਮ ਸਹੀ ਨਹੀਂ ਕਰ ਰਹੇ। ਤੋ ਮਤਲਬ ਉਹ ਹੁੰਦਾ ਤਾਂ ਸੀਨ ਹੈ, ਉਹ ਡਾਇਰੈਕਟਰ ਨੇ ਲਿਖਿਆ ਹੁੰਦਾ ਹੈ, ਲੇਕਿਨ ਸਾਡਾ ਜਿਹੜਾ ਦਿਮਾਗ ਹੈ, ਸਾਡਾ ਜਿਹੜਾ ਅੰਦਰੂਨੀ ਸਿਸਟਮ ਹੈ, ਉਹ ਉਹਨੂੰ ਐਕਸੈਪਟ ਕਰ ਲੈਂਦਾ। ਇਸੇ ਤਰ੍ਹਾਂ ਇਹ ਜੋ ਸੰਸਾਰ ਹੈ, ਇਹ ਇੱਕ ਪਰਦਾ ਹੈ। ਇਹਦੇ ਉੱਤੇ ਜੋ ਸੰਸਾਰ ਤੇ ਜੀਵ ਆਪਾਂ ਸਾਰੇ ਤੁਰੇ ਫਿਰਦੇ ਹਾਂ, ਜੋ ਵੀ ਇਹ ਘਟਨਾਵਾਂ ਹੋ ਰਹੀਆਂ ਹਨ, ਇਹ ਪਿਕਚਰ ਦੀ ਤਰ੍ਹਾਂ ਹੈ। ਜਦੋਂ ਆਪਣੀਆਂ ਅੱਖਾਂ, ਆਪਣਾ ਮਨ, ਆਪਣਾ ਚਿੱਤ ਸਾਰਾ ਕੁਝ ਦੇਖਦਾ ਹੈ ਤਾਂ ਆਪਾਂ ਉਹਨੂੰ ਸੱਚ ਮੰਨ ਲੈਂਦੇ ਹਾਂ। ਹੁਣ ਜਿਹੜਾ ਡਾਇਰੈਕਟਰ ਹੈ, ਡਾਇਰੈਕਟਰ ਹੈ ਪਰਮਾਤਮਾ, ਵਾਹਿਗੁਰੂ ਅਕਾਲ ਪੁਰਖ, ਔਰ ਉਸ ਨੇ ਜਦੋਂ ਇਹ ਪਰਦਾ ਸਾਡੇ ਦਿਮਾਗ ਤੋਂ ਚੱਕਣਾ ਹੈ, ਸਾਡੀਆਂ ਅੱਖਾਂ ਤੋਂ ਚੱਕਣਾ ਹੈ, ਤਾਂ ਇਹ ਪਿਕਚਰ ਗਾਇਬ ਹੋ ਜਾਣੀ ਹੈ ਜੋ ਆਪਾਂ ਨੂੰ ਦਿਖ ਰਹੀ ਹੈ। ਜਾਣੀ ਕਿ ਮੇਰੇ ਕਹਿਣ ਦਾ ਮਤਲਬ ਇਹ ਕਿ ਇਹ ਜੋ ਵੀ ਸੰਸਾਰ ਦਿਖ ਰਿਹਾ ਹੈ, ਇਹ ਮਾਇਆ ਜਾਲ ਹੈ। ਇਹ ਦੁੱਖ ਤੇ ਸੁੱਖ ਇੱਥੇ ਸਾਨੂੰ ਮਹਿਸੂਸ ਜ਼ਰੂਰ ਹੁੰਦੇ ਹਨ, ਲੇਕਿਨ ਜਦੋਂ ਅਸੀਂ ਇਸ ਭਰਮ ਚੋਂ ਬਾਹਰ ਜਾਂਦੇ ਹਾਂ, ਅਸੀਂ ਬਾਣੀ ਦਾ ਪੱਲਾ ਪਕੜਦੇ ਹਾਂ, ਪੂਰਨ ਮਹਾਂਪੁਰਖਾਂ ਦੀ ਸੰਗਤ ਵਿੱਚ ਜਾਂਦੇ ਹਾਂ, ਪੂਰਨ ਗੁਰੂ ਦਾ ਸਾਡੇ ਸਿਰ ਤੇ ਹੱਥ ਆ ਜਾਂਦਾ ਹੈ, ਉਹ ਸਾਡੀਆਂ ਅੱਖਾਂ ਤੋਂ ਇਹ ਜਿਹੜਾ ਮਾਇਆ ਜਾਲ ਹੈ ਇਹਨੂੰ ਉਤਾਰ ਦਿੰਦਾ ਹੈ ਔਰ ਅਸੀਂ ਫਿਰ ਇਸ ਦੁੱਖ ਤੇ ਸੁੱਖ ਦੀ ਜਿਹੜੀ ਅਵਸਥਾ ਹੈ ਇਸ ਤੋਂ ਉੱਪਰ ਉੱਠ ਜਾਂਦੇ ਹਾਂ। ਲੇਕਿਨ ਇਹ ਤਾਂ ਗੱਲਾਂ ਜੋ ਮੈਂ ਕਰ ਰਿਹਾ ਹਾਂ, ਵਿਚਾਰਾਂ ਕਰ ਰਿਹਾ ਹਾਂ, ਇਹ ਤਾਂ ਨਾਮ ਅਭਿਆਸੀਆਂ ਦੀਆਂ ਨੇ। ਇਹ ਤਾਂ ਉਹ ਲੋਕ ਨੇ ਜਿਹੜੇ ਇਸ ਜਨਮ ਨੂੰ ਸਮਝ ਚੁੱਕੇ ਹਨ ਕਿ ਇਹ ਜਨਮ ਬੜਾ ਅਨਮੁੱਲਾ ਹੈ, ਇਹਦੇ ਵਿੱਚ ਅਸੀਂ ਨਾਮ ਜਪਣਾ ਹੈ, ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ, ਸੰਗਤ ਕਰਨੀ ਹੈ ਔਰ ਅਸੀਂ ਇਸ ਸੰਸਾਰ ਤੋਂ, ਭਵ ਸਾਗਰ ਤੋਂ ਪਾਰ ਜਾਣਾ ਹੈ। ਲੇਕਿਨ ਇੱਕ ਕੈਟਾਗਰੀ ਹੋਰ ਹੈ ਜਿਹਦੀ ਆਪਾਂ ਪਹਿਲਾਂ ਗੱਲ ਕੀਤੀ ਆ। ਉਹ ਕਿਹੜੀ ਕੈਟਾਗਰੀ ਆ?
ਉਹ ਹੈ ਤਪੋ ਰਾਜ ਰਾਜੋ ਨਰਕ, ਜਿਹੜੇ ਤਪ ਕਰਕੇ ਰਾਜ ਲਿਆ ਜਿਨ੍ਹਾਂ ਨੇ। ਹੁਣ ਜਿਨ੍ਹਾਂ ਨੇ ਤਪ ਕੀਤਾ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਪਰਮਾਤਮਾ ਦਾ ਤਪ ਨਹੀਂ ਕੀਤਾ, ਉਹਨਾਂ ਨੇ ਸ਼ਕਤੀ ਪੂਜਾ ਕੀਤੀ। ਦਾਸ ਨੂੰ ਇੱਕ ਵਾਰੀ ਅਭਿਆਸ ਦੇ ਵਿੱਚ ਬੈਠਣ ਤੋਂ ਪਹਿਲਾਂ ਮੇਰੇ ਅੰਦਰ ਫੁਰਨਾ ਸੀ। ਵੈਸੇ ਤਾਂ ਇਹ ਗੱਲਾਂ ਕਰਨ ਵਾਲੀਆਂ ਹੁੰਦੀਆਂ ਨਹੀਂ, ਲੇਕਿਨ ਸੰਗਤ ਰੱਬ ਦਾ ਰੂਪ ਹੈ, ਹੋ ਸਕਦਾ ਮੇਰੇ ਇਸ ਵਿਚਾਰ ਨਾਲ ਕਿਸੇ ਨੂੰ ਫਾਇਦਾ ਹੋਵੇ। ਦਾਸ ਨੇ ਬੈਠਣ ਲੱਗਿਆਂ ਅੰਦਰੋਂ ਅੰਦਰ ਇੱਕ ਬੇਨਤੀ ਕੀਤੀ, ਮੇਰੇ ਅੰਦਰ ਇਹ ਸਵਾਲ ਪੈਦਾ ਹੋ ਗਿਆ। ਜਦੋਂ ਸਵਾਲ ਪੈਦਾ ਹੋਇਆ ਵੀ ਇਹ ਇੰਨਾ ਜ਼ੁਲਮ ਕਿਉਂ ਕਰ ਰਹੇ ਨੇ ਰਾਜੇ ਦੁਨੀਆ ਦੇ ਉੱਤੇ, ਖਾਸ ਕਰਕੇ ਪੰਜਾਬ ਦੇ ਉੱਤੇ ਇੰਨਾ ਜ਼ੁਲਮ ਕਿਉਂ, ਵੀ ਇਹ ਕੌਣ ਨੇ ਜਿਹੜੇ ਰਾਜੇ ਬਣ ਕੇ ਬੈਠ ਗਏ ਔਰ ਇਹਨਾਂ ਨੂੰ ਕੋਈ ਕੁਛ ਨਹੀਂ ਕਹਿ ਸਕਦਾ। ਤਾਂ ਮਹਾਰਾਜ ਨੇ ਸਮੱਤ ਬਖਸ਼ੀ ਦਾਸ ਨੂੰ ਕਿ ਇਹ ਉਹ ਨੇ ਜਿਨ੍ਹਾਂ ਨੇ ਸ਼ਕਤੀ ਪੂਜਾ ਕੀਤੀ, ਇਹਨਾਂ ਨੇ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਇਹਨੇ ਮੈਨੂੰ ਨਹੀਂ ਪੂਜਿਆ, ਇਹਨਾਂ ਨੇ ਇਹਨਾਂ ਨੇ ਮੈਨੂੰ ਨਹੀਂ ਮੰਨਿਆ, ਇਹਨਾਂ ਨੇ ਸ਼ਕਤੀ ਪੂਜਾ ਕੀਤੀ ਔਰ ਇਹਨਾਂ ਦੇ ਸਾਹ ਪ੍ਰਾਣ ਖਤਮ ਹੋ ਗਏ, ਸਰੀਰ ਦੀ ਆਯੂ ਖਤਮ ਹੋ ਗਈ, ਇਹ ਮਰ ਗਏ ਔਰ ਇਹਨਾਂ ਨੇ ਦੁਬਾਰਾ ਜਨਮ ਲਿਆ। ਜੋ ਇਹਨਾਂ ਨੇ ਤਪ ਕੀਤਾ ਸੀ, ਜੋ ਇਹਨਾਂ ਨੇ ਸ਼ਕਤੀ ਪੂਜਾ ਕੀਤੀ ਸੀ, ਉਸ ਸ਼ਕਤੀ ਦੀ ਬਦੌਲਤ ਇਹ ਤਪ ਕੀਤਾ ਇਹਨਾਂ ਨੇ, ਉਹਦਾ ਫਲ ਮਿਲ ਗਿਆ, ਇਹ ਰਾਜੇ ਬਣ ਗਏ। ਹੁਣ ਕੀ ਹੋ ਰਿਹਾ? ਹੁਣ ਇਹ ਉਹ ਆਪਣੇ ਜਿਹੜੇ ਕੀਤੇ ਹੋਏ ਕਰਮ ਨੇ ਉਹ ਸਾਰੇ ਖਤਮ ਕਰ ਰਹੇ ਆ। ਇਹ ਇਹ ਹੁਣ ਨਰਕ ਵੱਲ ਨੂੰ ਜਾ ਰਹੇ ਨੇ। ਇਹਨਾਂ ਨੂੰ ਜਿਉਂਦੇ ਜੀ ਵੀ ਅਖੀਰਲੇ ਟਾਈਮ 'ਚ ਨਰਕ ਮਿਲ ਜਾਣਾ, ਦਿਖ ਜਾਣਾ ਐਸੇ ਜਨਮ ਵਿੱਚ। ਔਰ ਜਿਹੜਾ ਅੱਗਾ ਆ, ਜਿਹੜਾ ਜਿਹਨੂੰ ਦੁਨੀਆ ਕਹਿੰਦੀ ਆ ਕਿ ਅਸੀਂ ਕਿਸੇ ਨੇ ਦੇਖਿਆ ਹੀ ਨਹੀਂ ਨਰਕ ਸਵਰਗ, ਤਾਂ ਉਹ ਵੀ ਇਹਨਾਂ ਨੂੰ ਦਿਖ ਜਾਣਾ। ਸਵਰਗ ਤਾਂ ਇਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੈਗਾ, ਜਾਣੀ ਇਹਨਾਂ ਨੂੰ ਨਰਕ ਉਹ ਵੀ ਮਿਲਣਾ। ਤਾਂ ਫਿਰ ਪਤਾ ਨਹੀਂ ਇਹਨਾਂ ਨੂੰ ਮਨੁੱਖਾ ਜਨਮ ਕਿੰਨੇ ਹਜ਼ਾਰ, ਕਿੰਨੇ ਲੱਖ, ਕਿੰਨੇ ਕਰੋੜ ਸਾਲਾਂ ਬਾਅਦ ਮਿਲਣਾ ਕਿ ਨਹੀਂ ਮਿਲਣਾ, ਉਹ ਨਹੀਂ ਆਪਾਂ ਕੁਛ ਕਹਿ ਸਕਦੇ। ਸੋ ਇਹ ਉਹ ਕੈਟਾਗਰੀ ਦੇ ਲੋਕ ਨੇ ਜਿਹੜੇ ਕਿਸੇ ਦਾ ਦਿਲ ਦੁਖਾਉਂਦੇ ਨੇ। ਖੋਟੇ ਕਰਮ ਕਰਕੇ ਅੱਜ ਤੱਕ ਸੰਸਾਰ ਤੇ ਕਿਸੇ ਵੀ ਇਨਸਾਨ ਨੇ ਕਿਸੇ ਵੀ ਇਨਸਾਨ ਨੇ ਨਾ ਤਾਂ ਸੁੱਖ ਖੁਦ ਸੁੱਖ ਪਾਇਆ, ਨਾ ਹੀ ਉਹ ਮਤਲਬ ਦੂਸਰੇ ਨੂੰ ਸੁੱਖ ਦੇ ਸਕਦਾ ਹੈ। ਰਾਜਾ ਸਹੀ ਮਾਇਨਿਆਂ ਦੇ ਵਿੱਚ ਉਹ ਹੁੰਦਾ ਹੈ ਜਿਹੜਾ ਆਪਣੇ ਤਨ ਤੋਂ ਕੱਪੜਾ ਲਾਹ ਕੇ ਵੀ ਠੰਡ 'ਚ ਬੈਠੇ ਕਿਸੇ ਬੇਸਹਾਰਾ ਜਾਂ ਕਿਸੇ ਬਜ਼ੁਰਗ ਜਾਂ ਲੋੜਵੰਦ ਦੇ ਉੱਤੇ ਆਪਣਾ ਕੱਪੜਾ ਦੇ ਦੇਵੇ। ਜਿਸ ਤਰ੍ਹਾਂ ਕਿ ਸਾਡੇ ਪੰਜਾਬ ਦੇਸ਼ ਦੇ ਰਾਜਾ, ਪੰਜਾਬ ਦੇਸ਼ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਅਸੀਂ ਬੜੇ ਤੋਂ ਬੜੇ ਸ਼ਬਦਾਂ ਦੇ ਵਿੱਚ ਅਦਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੀਏ ਤਾਂ ਉਹਨਾਂ ਦੇ ਪ੍ਰਤੀ ਸਾਡੇ ਕੋਲ ਸ਼ਬਦ ਨਹੀਂ ਹੈਗੇ ਅਬਦ ਵਾਲੇ ਕਿ ਕਿੰਨੀ ਕੁ ਸਤਿਕਾਰ ਨਾਲ ਗੱਲ ਕਰ ਸਕਦੇ ਹਾਂ ਅਸੀਂ ਉਹਨਾਂ ਦੇ ਲਈ, ਕਿਉਂਕਿ ਉਹਨਾਂ ਨੇ ਰਾਜ ਕਰਕੇ ਇਹ ਸਾਨੂੰ ਦੱਸਿਆ ਕਿ ਰਾਜ ਹੁੰਦਾ ਕੀ ਹੈ। ਸੋ ਇਸ ਲਈ ਪਿਆਰੀ ਸਾਧ ਸੰਗਤ ਜੀ, ਜੋ ਹੁਣ ਹੋ ਰਿਹਾ ਹੈ ਇਹ ਖੋਟੇ ਕਰਮਾਂ ਦੀਆਂ ਨਿਸ਼ਾਨੀਆਂ ਹਨ। ਇਹਨਾਂ ਨਿਸ਼ਾਨੀਆਂ ਦੇ ਵਿੱਚ ਕੋਈ ਵੀ ਵਿਅਕਤੀ ਜਦੋਂ ਮਾੜਾ ਕਰਮ ਕਰਦਾ ਹੈ ਤਾਂ ਉਹਦਾ ਅੰਤਸ਼ਕਰਨ ਮੈਲਾ ਹੋ ਚੁੱਕਿਆ ਹੁੰਦਾ ਹੈ।
ਅੰਤਸ਼ਕਰਨ ਦੇ ਚਾਰ ਵਿਸ਼ੇ ਹਨ। ਅੰਤਸ਼ਕਰਨ ਮਨ, ਚਿੱਤ, ਬੁੱਧ ਕਰਕੇ, ਹੰਕਾਰ ਕਰਕੇ ਬਣਿਆ ਹੁੰਦਾ ਹੈ। ਹੁਣ ਆਪਾਂ ਜਿਹੜੇ ਇਹ ਲੋਕ ਕਰਮ ਕਰਦੇ ਹਨ, ਕੋਈ ਵੀ ਖੋਟਾ ਕਰਮ ਕਰਦੇ ਹਨ, ਉਹ ਮਨ ਦੇ ਵਿੱਚ, ਦਿਮਾਗ ਦੇ ਵਿੱਚ ਪਹਿਲਾਂ ਉਹ ਅੰਦਰ ਵਿਚਾਰ ਬਣਦੇ ਆ ਇਹਨਾਂ ਦੇ, ਫਿਰ ਕੋਈ ਚਿੱਤ ਕਰਕੇ, ਕੋਈ ਬੁੱਧ ਕਰਕੇ, ਬੁੱਧੀ ਨਾਲ ਸੋਚਦੇ ਆ ਵੀ ਹਾਂ ਇਹਦਾ ਕਿੱਦਾਂ ਵਿਗਾੜਿਆ ਜਾਵੇ, ਕਿੱਦਾਂ ਇਹਨੂੰ ਤਹਿਸ ਮਹਿਸ ਕੀਤਾ ਜਾਵੇ। ਕਈਆਂ ਦੇ ਅੰਦਰ ਹੰਕਾਰ ਹੁੰਦਾ ਸੱਤਾ ਦਾ, ਪੈਸੇ ਦਾ, ਹੁਸਨ ਦਾ, ਗੱਡੀਆਂ, ਕਾਰਾਂ, ਕੋਠੀਆਂ ਦਾ। ਤਾਂ ਇਹ ਸਾਰੇ ਕਾਰਨ ਬਣਦੇ ਹਨ ਖੋਟੇ ਕਰਮ ਦੇ, ਕਿਉਂਕਿ ਬੁੱਧੀ ਭ੍ਰਸ਼ਟ ਹੋ ਜਾਂਦੀ ਆ। ਔਰ ਜਿਹੜੇ ਮਤਲਬ ਰਾਜੇ ਨੇ ਅੱਜ ਦੀ ਡੇਟ ਵਿੱਚ, ਜਿਹੜੇ ਰਾਜੇ ਨੇ, ਹੋ ਸਕਦਾ ਉਹ ਅੱਗੇ ਉਹਨਾਂ ਨੂੰ ਭਿਖਾਰੀਆਂ ਦਾ ਜੀਵਨ ਵੀ ਨਾ ਮਿਲੇ। ਇਹ ਕੁਦਰਤ ਦੇ ਨਿਯਮ ਨੇ। ਬਾਣੀ ਦੇ ਵਿੱਚ ਬਹੁਤ ਹੀ ਪਿਆਰਾ ਇੱਕ ਸ਼ਬਦ ਆਂਦਾ ਹੈ, ਮੇਰਾ ਦਿਲ ਕਰਦਾ ਹੈ ਮੈਂ ਉਹਨੂੰ ਗਾ ਕੇ ਹੀ ਆਪ ਜੀ ਨੂੰ ਸੁਣਾਵਾਂ। ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ। ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ। ਇਹ ਆਪਣੇ ਹੀ ਖੇਤ ਨੂੰ, ਆਪਣੇ ਹੀ ਘਰ ਨੂੰ ਉਜਾੜਨ ਲੱਗੇ ਹੋਏ ਹਨ। ਜਨਤਾ ਦੇ ਰਕਸ਼ਕ ਹੀ ਰਾਖਸ਼ ਬਣ ਚੁੱਕੇ ਹਨ। ਸੋ ਆਪਾਂ ਇਹ ਜ਼ਿੰਦਗੀ ਜੋ ਮਿਲੀ ਹੈ, ਅਸੀਂ ਬਾਣੀ ਦੇ ਹਿਸਾਬ ਨਾਲ ਅੱਗੇ ਵਧਣਾ ਹੈ ਔਰ ਅਸੀਂ ਕੋਈ ਮਾੜਾ ਕਰਮ ਨਹੀਂ ਕਰਨਾ ਹੈ। ਅਸੀਂ ਆਪਣਾ ਮਨ ਕਰਕੇ, ਚਿੱਤ ਕਰਕੇ, ਬੁੱਧ ਕਰਕੇ, ਹੰਕਾਰ ਕਰਕੇ ਕੋਈ ਐਸਾ ਕਰਮ ਨਹੀਂ ਕਰਨਾ ਜਿਹਦੇ ਨਾਲ ਸਾਨੂੰ ਬਾਰ-ਬਾਰ ਬਾਰ-ਬਾਰ ਇਸ ਸੰਸਾਰ ਤੇ ਆਉਣਾ ਪਵੇ, ਕਿਉਂਕਿ ਕਰਮਾਂ ਦਾ ਬੱਝਿਆ ਹੋਇਆ ਹੀ ਇਨਸਾਨ ਇਸ ਧਰਤੀ ਤੇ ਬਾਰ-ਬਾਰ ਜਨਮ ਲੈਂਦਾ ਹੈ, ਬਾਰ-ਬਾਰ ਮਰਦਾ ਹੈ, ਬਾਰ-ਬਾਰ ਜਨਮ ਲੈਂਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਵਿਸ਼ਾ ਤਾਂ ਜਿਹੜਾ ਕਰਮ ਦਾ ਵਿਸ਼ਾ ਹੈ, ਇਹ ਬਹੁਤ ਹੀ ਗਹਿਰਾ ਹੈ। ਅੱਜ ਆਪਾਂ ਇਹਦੀ ਸਿਰਫ ਕਰਮ ਦੇ ਮਤਲਬ ਸਿਧਾਂਤ ਨੂੰ ਆਰੰਭ ਕੀਤਾ ਹੈ। ਅਗਲੀ ਵਾਰ ਆਪਾਂ ਜੋ ਹੁਣ ਅੱਗੇ ਨੈਕਸਟ ਆਪ ਜੀ ਦੇ ਸਾਹਮਣੇ ਵਿਚਾਰਾਂ ਆਉਣਗੀਆਂ, ਪ੍ਰਸੰਗ ਆਏਗਾ, ਉਹਦੇ ਵਿੱਚ ਆਪਾਂ ਕਰਮ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਔਰ ਤਿੰਨ ਗੁਣ ਨੇ, ਸਤੋਗੁਣ, ਰਜੋਗੁਣ ਔਰ ਤਮੋਗੁਣ, ਆਪਾਂ ਇਹਨਾਂ ਦੇ ਉੱਤੇ ਵਿਚਾਰਾਂ ਕਰਾਂਗੇ। ਫਿਲਹਾਲ ਅੱਜ ਦੇ ਲਈ ਆਪਾਂ ਇਤਨਾ ਹੀ ਸਮਾਂ ਹੈ ਔਰ ਗੁਰੂ ਮਹਾਰਾਜ ਕਿਰਪਾ ਕਰੇ ਸਾਡੇ ਦੇਸ਼ ਦੇ ਰਾਜਿਆਂ ਨੂੰ ਔਰ ਜੋ ਮੰਤਰੀ ਹਨ ਉਹਨਾਂ ਨੂੰ ਸੋਝੀ ਆਵੇ, ਜਿਹੜੇ ਕੱਲ੍ਹ ਤੱਕ ਗਰੀਬੀ ਦੀ ਰੇਖਾ ਤੋਂ ਥੱਲੇ ਸੀਗੇ, ਅੱਜ ਉਹ ਰਾਜੇ ਬਣ ਕੇ ਬੈਠੇ ਹਨ, ਲੇਕਿਨ ਉਹਨਾਂ ਨੂੰ ਕਿਸੇ ਗਰੀਬ, ਕਿਸੇ ਵੀ ਗੁਰਬੇ ਦੀ ਤਕਲੀਫ ਨਜ਼ਰ ਨਹੀਂ ਆਉਂਦੀ। ਇਹ ਬਹੁਤ ਹੀ ਦੁੱਖ ਦੀ ਗੱਲ ਹੈ। ਸੋ ਸਭ ਦੇ ਅੰਦਰ ਪਰਮਾਤਮਾ ਵਸਦਾ ਹੈ, ਇਹ ਗੱਲ ਸਭ ਨੂੰ ਸਮਝ ਆਉਣੀ ਚਾਹੀਦੀ ਹੈ। ਆਪਾਂ ਇਹਨਾਂ ਤੋਂ ਇੱਕ ਸਬਕ ਲੈਣਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਐਸਾ ਖੋਟਾ ਕਰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਦੀ ਆਤਮਾ ਦੁਖੀ ਹੋਵੇ, ਕਿਸੇ ਦਾ ਹੱਕ ਅਸੀਂ ਖਾਈਏ ਔਰ ਅਸੀਂ ਸਦਾ ਸਦਾ ਦੇ ਲਈ ਜੰਮਣ ਮਰਨ ਦੇ ਚੱਕਰਾਂ ਵਿੱਚ ਪੈ ਜਾਈਏ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਦੇ ਲਈ ਆਪਾਂ ਵਿਚਾਰਾਂ ਨੂੰ ਵਿਰਾਮ ਦਿੰਦੇ ਹਾਂ। ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਦਾਸ ਨੂੰ ਮਾਫ ਕਰ ਦਿਓ। ਸੋ ਆਪਾਂ ਨੈਕਸਟ ਵਿਚਾਰਾਂ ਲੈ ਕੇ ਤੁਹਾਡੇ ਚਰਨਾਂ ਵਿੱਚ ਫਿਰ ਤੋਂ ਹਾਜ਼ਰ ਹੋਵਾਂਗੇ। ਗੁਰੂ ਮਹਾਰਾਜ ਕਿਰਪਾ ਕਰੇ। ਆਓ ਸਾਰੇ ਰਲ ਮਿਲ ਕੇ ਆਪਾਂ ਪਿਆਰ ਵੰਡੀਏ ਔਰ ਇਸ ਸੰਸਾਰ ਨੂੰ ਪਿਆਰ ਦੀ ਲੋੜ ਹੈ, ਕਿਉਂਕਿ ਇਹ ਸੰਸਾਰ ਭੱਠੀ ਵਿੱਚ ਤਪ ਰਿਹਾ ਹੈ। ਆਪਾਂ ਇੱਥੇ ਇੱਕ ਨਾਮ ਸਿਮਰਨ, ਭਜਨ ਬੰਦਗੀ, satsang ਦਾ ਬੀਜ ਬੀਜ ਕੇ ਆਪਾਂ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਨੂੰ ਖੁਸ਼ਹਾਲ ਕਰੀਏ। ਸੋ ਇਤਨੀਆਂ ਵਿਚਾਰਾਂ ਦੇ ਨਾਲ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।